ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਤੇ ਹੁਣ ਮੈਂ ਤੁਹਾਨੂੰ ਵਾਅਦਾ ਕਰਦਾ ਲੋਕਾਂ ਨਾਲ ਕਿ ਮੈਂ ਆਪਣਾ ਪੂਰਾ ਤਾਣ ਲਾ ਕੇ ਆਉਣ ਵਾਲੇ 4 ਸਾਲਾਂ 'ਚ ਘੱਗਰ ਦਾ ਕੋਈ ਨਾ ਕੋਈ ਹੱਲ ਲੱਭਣ ਦੀ ਮੈਂ ਪੂਰੀ ਜ਼ੋਰ ਕੋਸ਼ਿਸ਼ ਕਰੂੰਗਾ। ਚਾਹੇ ਮੈਨੂੰ ਜਿੰਨਾ ਵੀ ਮਤਲਬ ਚਾਹੇ ਆਪਾਂ ਨੂੰ ਇੱਥੋਂ ਟਰੱਕ ਭਰ ਕੇ, ਟਰਾਲੀਆਂ ਭਰ ਕੇ ਆਪਾਂ ਨੂੰ ਦਿੱਲੀ ਜਾ ਕੇ ਪਾਰਲੀਮੈਂਟ ਦੇ ਬਾਹਰ ਜਾਂ ਜੰਤਰ ਮੰਤਰ ਤੇ ਮੁਜ਼ਾਹਰਾ ਨਾ ਕਰਨਾ ਪਵੇ, ਆਪਾਂ ਇਸ ਮਸਲੇ ਨੂੰ ਪ੍ਰਮੁੱਖਤਾ ਦੇ ਤੌਰ ਤੇ ਚੱਕਾਂਗੇ। ਅਸਲੀ ਜੋ ਕੰਮ ਸੀਗਾ ਕਿ ਘੱਗਰ ਦੇ ਟੁੱਟੇ ਬੰਨ੍ਹ ਸੀ 23 ਵਾਲੇ, ਉਹ ਠੀਕ ਕਰਨੇ ਸੀਗੇ, ਘੱਗਰ ਦੀ ਸਫਾਈ ਕਰਾਉਣੀ ਸੀਗੀ, ਜਾਂ ਇਹਦੇ ਵਾਸਤੇ ਸੈਂਟਰ ਸਰਕਾਰ ਕੋਲ ਜਿਹੜਾ ਫੰਡ ਪਿਆ ਹੈਗਾ ਉਹਦੇ ਵਾਸਤੇ ਦਿੱਲੀ ਜਾ ਕੇ ਧਰਨਾ ਮਾਰਦਾ ਭਗਵੰਤ ਮਾਨ, ਦਿੱਲੀ ਜਾ ਕੇ ਸਾਰੇ MLA ਬਹਿ ਜਾਂਦੇ, ਸਾਡਾ ਫੰਡ ਰਿਲੀਜ਼ ਕਰੋ ਤਾਂ ਕਿ ਅਸੀਂ ਘੱਗਰ ਦੀ ਜਿਹੜੀ ਲਾਈਨ, ਜਿਹੜੀ ਇਹਦੀ ਦੋਨੇ ਪਾਸੇ ਬੰਨ੍ਹ ਹੈਗੇ ਆ, ਉਹ ਪੱਕੇ ਕੰਕਰੀਟ ਦੇ ਬਣਾ ਕੇ ਇਹਨੂੰ ਟੇਮ ਕਰਕੇ ਡੇਰਾ ਬੱਸੀ ਤੋਂ ਲੈ ਕੇ ਜਦੋਂ ਪੰਜਾਬ 'ਚ ਵੜਦੀ ਹੈਗੀ ਤੇ ਲਹਿਰੇ ਗਾਗੇ ਤੱਕ ਇਸ ਨਦੀ ਦਾ ਨੁਕਸਾਨ ਜੋ ਤਬਾਹੀ ਕਰਦੀ ਹੈ ਉਹ ਤੋਂ ਪੰਜਾਬ ਨੂੰ ਬਚਾਇਆ ਜਾ ਸਕੇ। ਜਲ ਸਰੋਤ ਮੰਤਰਾਲਾ ਹੈਗਾ, ਉਹ ਪੂਰੇ ਪੈਸੇ ਜਾਰੀ ਕਰਦਾ ਹੈਗਾ ਸਫਾਈ ਵਾਸਤੇ, ਕਾਗਜ਼ਾਂ 'ਚ ਰਹਿ ਜਾਂਦਾ। ਇਹ ਅਫਸਰਸ਼ਾਹੀ ਰਲ ਕੇ ਤੇ ਜਿਹੜੇ ਸਿਆਸਤਦਾਨ ਰਲ ਕੇ ਉਹਦਾ ਨਾਲ ਸਾਰਾ ਘਪਲਾ ਕਰ ਦਿੰਦੇ, ਹੇਰਾਫੇਰੀ ਕਰ ਦਿੰਦੇ ਹੈਗੇ ਆ। ਜੋ ਦਿਖ ਰਿਹਾ ਕਿ ਸਰਕਾਰ ਜਾਣ ਵਾਲੀ ਹੈਗੀ ਹੈ, ਤਾਂ ਆਪਣੇ ਆਪ ਨੂੰ ਸੇਫ ਕਰਨ ਵਾਸਤੇ ਤੇ ਲੋਕਾਂ ਦੇ ਰੋਹ ਤੋਂ ਬਚਾਉਣ ਵਾਸਤੇ ਜਿਹੜਾ ਬਿਆਨ ਹੈ, ਮੈਂ ਬਿਲਕੁਲ ਯਕੀਨ ਕਰਨ ਨੂੰ ਤਿਆਰ ਨਹੀਂ। ਚਾਹੇ ਗੁਰਲਾਲ ਘਨੌਰ ਦੇਵੇ ਬਿਆਨ, ਚਾਹੇ ਦੇਵੇ ਪਠਾਨ ਮਾਜਰਾ ਸਾਹਿਬ ਦੇਣ, ਚਾਹੇ ਦੇਵੇ ਉਹ ਮਤਲਬ ਸਮਾਣੇ ਦਾ MLA ਚੇਤਨ ਜੌੜੇ ਮਾਜਰਾ, ਜਿਨ੍ਹਾਂ ਦੇ 9 ਦੇ 9 MLA ਨੇ ਜੋ ਪਿਛਲੇ 3 ਸਾਲਾਂ 'ਚ ਜਿਹਨਾਂ ਦੀ ਉਹਦੀ ਕਾਰਗੁਜ਼ਾਰੀ ਰਹੀ ਹੈ ਔਰ ਜਿਹਨਾਂ ਨੇ ਮਾਫੀਆ ਰਾਜ ਚਲਾਇਆ ਹੈਗਾ, ਅਸੀਂ ਪੰਜਾਬ ਦੇ ਲੋਕ ਬੱਚਾ ਬੱਚਾ ਜਾਣਦਾ ਹੈਗਾ, ਘਨੌਰ ਦੇ ਵੀ ਜਾਣਦੇ ਆ, ਸਮਾਣੇ ਦੇ ਵੀ ਜਾਣਦੇ ਆ ਔਰ ਸਨੌਰ ਦੇ ਵੀ ਜਾਣਦੇ ਹੈਗੇ। ਸੋ ਮੈਨੂੰ ਉਹਨਾਂ ਜੋ ਕਹਿ ਰਹੇ ਨੇ ਨਾ, ਉਹਦੇ ਪਿੱਛੇ ਮੈਨੂੰ ਲੱਗਦਾ ਕਿ ਉਹ ਕੋਈ ਇਮਾਨਦਾਰੀ ਨਹੀਂ ਲੱਗਦੀ, ਕੋਈ ਨਾ ਕੋਈ ਨਾ ਸਕੀਮ ਲੱਗਦੀ ਹੈਗੀ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਪੰਜਾਬ ਦੇ ਵਿੱਚ ਜਿੱਥੇ 8 ਤੋਂ ਲੈ ਕੇ 9 ਜ਼ਿਲ੍ਹੇ ਜੋ ਹੜ੍ਹ ਦੀ ਮਾਰ ਹੇਠ ਨੇ, ਉੱਥੇ ਹੀ ਪਟਿਆਲਾ ਦੇ ਵਿੱਚ ਘੱਗਰ ਦੀ ਮਾਰ ਪੈਂਦੀ ਹੈ। ਤਾਂ ਡਾਕਟਰ ਧਰਮਵੀਰ ਗਾਂਧੀ ਜੋ ਕਿ ਪਾਰਲੀਮੈਂਟ ਮੈਂਬਰ ਨੇ, ਅੱਜ ਸਾਡੇ ਵਿੱਚ ਪਹੁੰਚੇ ਨੇ, ਉਹ ਜਾਇਜ਼ਾ ਲੈ ਰਹੇ ਨੇ, ਲਗਾਤਾਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆਏ ਨੇ। ਕਿੱਦਾਂ ਦੇਖਦੇ ਹੋ ਜੀ, ਲੋਕ ਅੱਜ ਉਹ ਸਥਿਤੀ ਦੇ ਵਿੱਚ ਖੜੇ ਹੋ ਗਏ ਨੇ 2023 ਦੇ ਵਿੱਚ ਖੜੇ ਹੋਏ ਸੀ ਜੀ?
ਬਿਲਕੁਲ ਜੀ, ਇਹ ਘੱਗਰ ਨਾ ਜੀ ਬੜੇ ਲੰਮੇ ਸਮੇਂ ਤੋਂ ਜਦੋਂ ਦੀ ਸਾਨੂੰ ਸੋਝੀ ਆਈ ਹੈ, ਸੁਰਤ ਆਈ ਹੈਗੀ ਹੈ ਜਾਂ ਨਵੀਆਂ ਪੀੜ੍ਹੀਆਂ ਜੰਮੀਆਂ, ਹਰ ਇੱਕ ਨੂੰ ਆਪਾਂ ਦੇਖ ਰਹੇ ਕਿ ਹਰ ਦੂਜੇ ਸਾਲ, ਹਰ ਤੀਜੇ ਸਾਲ ਬਹੁਤ ਤਬਾਹੀ ਲਿਆਂਦੀ ਹੈ। ਮਨੁੱਖੀ ਜਾਨਾਂ ਜਾਂਦੀਆਂ ਹੈਗੀਆਂ, ਪਸ਼ੂ ਧਨ ਜਾਂਦਾ ਹੈਗਾ, ਫਸਲਾਂ ਜਾਂਦੀਆਂ ਹੈਗੀਆਂ, ਆਰਥਿਕਤਾ ਤਬਾਹ ਹੁੰਦੀ ਹੈਗੀ। 5-5 ਸਾਲ ਬੰਦਾ ਰਾਸ ਨਹੀਂ ਮੁੜ ਕੇ ਆਉਂਦਾ ਹੈਗਾ ਹੈ। ਸੋ ਅੱਜ ਕੀ ਫੇਰ ਇੱਕ ਵਾਰ 23 ਤੋਂ ਬਾਅਦ ਸਿਰਫ 2 ਸਾਲ ਬਾਅਦ ਅੱਜ ਜਿਵੇਂ ਮੈਂ ਹਾਲ ਦੇਖ ਰਿਹਾ, ਕਿਵੇਂ ਖੇਤ ਡੁੱਬੇ ਪਏ ਨੇ ਪਾਣੀ ਨਾਲ, ਕਿਵੇਂ ਸੜਕਾਂ ਟੁੱਟੀਆਂ ਪਈਆਂ ਨੇ, ਸੜਕਾਂ ਦੇ ਉੱਤੋਂ ਪਾਣੀ ਜਾ ਰਿਹਾ। ਪਿਛਲੇ ਚਮਾਰੂ ਪਿੰਡ 'ਚ ਇੱਕ ਨੌਜਵਾਨ ਦੀ ਮੌਤ ਹੋ ਗਈ, ਜਿਹੜਾ ਖੱਡਾ ਪਾਤਾ ਘੱਗਰ ਦਰਿਆ ਨੇ ਸੜਕ ਦੇ ਉੱਤੇ, ਉਹਦੇ ਵਿਚਕਾਰ ਡਿੱਗ ਕੇ ਉਹਦੀ ਮੌਤ ਹੋ ਗਈ ਹੈਗੀ ਹੈ। ਸੋ ਇਹ ਬਹੁਤ ਤਰਾਸਦੀ ਹੈਗੀ ਹੈ, ਬਹੁਤ ਵੱਡਾ ਸੰਤਾਪ ਹੈ ਇਹ ਸਾਰੇ ਇਲਾਕੇ ਵਾਸਤੇ ਜੋ ਘੱਗਰ ਪਿਛਲੇ ਕਈ ਦਹਾਕਿਆਂ ਤੋਂ ਇਸ ਹਲਕੇ ਨਾਲ ਕਰਦੀ ਪਈ ਹੈਗੀ ਹੈ। ਅਲੱਗ-ਅਲੱਗ ਸਰਕਾਰਾਂ ਆਈਆਂ, ਪਰ ਇਹਦਾ ਕੋਈ ਕਾਰਗਰ ਢੰਗ ਨਹੀਂ ਲੱਭ ਸਕਿਆ। ਮੈਂ ਵੀ ਪਿਛਲੀ ਵਾਰ ਕੋਸ਼ਿਸ਼ ਕੀਤੀ ਸੀਗੀ ਕਿ ਕੋਈ ਪ੍ਰਪੋਜ਼ਲ ਦਿੱਤੀ ਸੀਗੀ ਚੈੱਕ ਡੈਮ ਬਣਾਉਣ ਦੀ ਤੇ ਪੂਲ ਬਣਾਉਣ ਦੀ ਦੋਨੇ ਪਾਸੇ, ਪਰ ਉਹ ਸਿਰੇ ਨਹੀਂ ਚੜ੍ਹ ਸਕੀ ਕਿਉਂਕਿ ਇੱਕ ਮਸਲਾ ਸੁਪਰੀਮ ਕੋਰਟ ਸੀਗਾ। ਉਦੋਂ ਫਿਰ ਉਮਾ ਭਾਰਤੀ ਜਿਹੜੇ ਮੰਤਰੀ ਸੀਗੇ ਜਲ ਸਰੋਤ ਮੰਤਰਾਲੇ ਦੇ, ਉਹਨਾਂ ਦੀ ਬਦਲੀ ਹੋ ਗਈ। ਤੇ ਹੁਣ ਮੈਂ ਤੁਹਾਨੂੰ ਵਾਅਦਾ ਕਰਦਾ ਲੋਕਾਂ ਨਾਲ ਕਿ ਮੈਂ ਆਪਣਾ ਪੂਰਾ ਤਾਣ ਲਾ ਕੇ ਆਉਣ ਵਾਲੇ 4 ਸਾਲਾਂ 'ਚ ਘੱਗਰ ਦਾ ਕੋਈ ਨਾ ਕੋਈ ਹੱਲ ਲੱਭਣ ਦੀ ਮੈਂ ਪੂਰੀ ਜ਼ੋਰ ਕੋਸ਼ਿਸ਼ ਕਰੂੰਗਾ ਔਰ ਉਮੀਦ ਕਰਦਾ ਕਿ ਮੈਂ ਆਪਣੇ ਕੰਮ ਮਕਸਦ 'ਚ ਕਾਮਯਾਬ ਵੀ ਹੋਊਂਗਾ। ਚਾਹੇ ਮੈਨੂੰ ਜਿੰਨਾ ਵੀ ਮਤਲਬ ਚਾਹੇ ਆਪਾਂ ਨੂੰ ਇੱਥੋਂ ਟਰੱਕ ਭਰ ਕੇ, ਟਰਾਲੀਆਂ ਭਰ ਕੇ ਆਪਾਂ ਨੂੰ ਦਿੱਲੀ ਜਾ ਕੇ ਪਾਰਲੀਮੈਂਟ ਦੇ ਬਾਹਰ ਜਾਂ ਜੰਤਰ ਮੰਤਰ ਦੇ ਮੁਜ਼ਾਹਰਾ ਨਾ ਕਰਨਾ ਪਵੇ, ਆਪਾਂ ਇਸ ਮਸਲੇ ਨੂੰ ਪ੍ਰਮੁੱਖਤਾ ਦੇ ਤੌਰ ਤੇ ਚੱਕਾਂਗੇ ਕਿ ਜੋ ਨੁਕਸਾਨ ਹੈ ਲੋਕਾਂ ਦਾ ਹੋਇਆ, ਜੋ ਮੁਆਵਜ਼ਾ ਸਰਕਾਰ ਦਿੰਦੀ ਹੈ ਉਹ ਤਾਂ ਇੰਨਾ ਨਿਗੂਣਾ ਹੁੰਦਾ, ਉਹਦੇ ਨਾਲ ਤਾਂ ਕੁਝ ਵੀ ਨਹੀਂ ਬਣਦਾ ਹੈਗਾ ਹੈ। ਸੋ ਸਰਕਾਰ ਤਾਂ ਅੱਖਾਂ ਪੂੰਝਦੀ ਹੈਗੀ ਹੈ। ਅਸਲੀ ਜੋ ਕੰਮ ਸੀਗਾ ਕਿ ਘੱਗਰ ਦੇ ਟੁੱਟੇ ਬੰਨ੍ਹ ਸੀ 23 ਵਾਲੇ, ਉਹ ਠੀਕ ਕਰਨੇ ਸੀਗੇ, ਘੱਗਰ ਦੀ ਸਫਾਈ ਕਰਾਉਣੀ ਸੀਗੀ, ਜਾਂ ਇਹਦੇ ਵਾਸਤੇ ਸੈਂਟਰ ਸਰਕਾਰ ਕੋਲ ਜਿਹੜਾ ਫੰਡ ਪਿਆ ਹੈਗਾ ਉਹਦੇ ਵਾਸਤੇ ਦਿੱਲੀ ਜਾ ਕੇ ਧਰਨਾ ਮਾਰਦਾ ਭਗਵੰਤ ਮਾਨ, ਦਿੱਲੀ ਜਾ ਕੇ ਸਾਰੇ MLA ਬਹਿ ਜਾਂਦੇ, ਸਾਡਾ ਫੰਡ ਰਿਲੀਜ਼ ਕਰੋ ਤਾਂ ਕਿ ਅਸੀਂ ਘੱਗਰ ਦੀ ਜਿਹੜੀ ਲਾਈਨ, ਜਿਹੜੀ ਇਹਦੀ ਦੋਨੇ ਪਾਸੇ ਬੰਨ੍ਹ ਹੈਗੇ ਆ, ਉਹ ਪੱਕੇ ਕੰਕਰੀਟ ਦੇ ਬਣਾ ਕੇ ਇਹਨੂੰ ਟੇਮ ਕਰਕੇ ਡੇਰਾ ਬੱਸੀ ਤੋਂ ਲੈ ਕੇ ਜਦੋਂ ਪੰਜਾਬ 'ਚ ਵੜਦੀ ਹੈਗੀ ਤੇ ਲਹਿਰੇ ਗਾਗੇ ਤੱਕ ਇਸ ਨਦੀ ਦਾ ਨੁਕਸਾਨ ਜੋ ਤਬਾਹੀ ਕਰਦੀ ਹੈ ਉਹ ਤੋਂ ਪੰਜਾਬ ਨੂੰ ਬਚਾਇਆ ਜਾ ਸਕੇ। ਪਰ ਅਫਸੋਸ ਹੈ ਕਿ ਕਿਸੇ ਨੇ ਇਹ ਉਪਰਾਲਾ ਨਹੀਂ ਕੀਤਾ ਜੀ।
ਸੋ ਪਿੰਡ ਦੇ ਲੋਕ ਵੀ ਖੜੇ ਨੇ। ਆਪਾਂ ਅਕਸਰ ਦੇਖਦੇ ਹੁੰਨੇ ਆ, ਜਦੋਂ ਹੜ੍ਹ ਦੀ ਮਾਰ ਪੈਂਦੀ ਹੈ, ਪਾਣੀ ਦੀ ਮਾਰ ਪੈਂਦੀ ਹੈ, ਉਦੋਂ ਹੀ ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਵੀ ਸਾਡੇ ਪੱਕੇ ਪ੍ਰਬੰਧ ਨੇ। ਜਦੋਂ ਹੱਦ ਬੰਨੇ ਟੱਪ ਜਾਂਦਾ, ਫਿਰ ਕਿਹਾ ਜਾਂਦਾ ਵੀ ਕੁਦਰਤੀ ਮਾਰ ਹੈ ਜੀ।
ਹਾਂ, ਬਿਲਕੁਲ ਜੀ, ਬਿਲਕੁਲ। ਇਹ ਤੇ ਬੜੇ ਲੰਮੇ ਸਮੇਂ ਤੋਂ ਮੈਂ ਇਹੀ ਤਰੀਕਾਕਾਰ ਹੈਗਾ ਕਿ ਜਿਹੜੇ ਬਕਾਇਦਾ ਫੰਡ ਵੀ ਅਲਾਟ ਹੁੰਦੇ ਨੇ, ਸ਼ੁਰੂ ਦੀ ਸਾਲ ਦੇ ਸ਼ੁਰੂ 'ਚ ਹੁੰਦੇ ਨੇ, ਬਜਟ 'ਚ ਅਲਾਟ ਹੁੰਦੇ ਨੇ ਕਿ ਗੰਦੀ ਜਿਹੜੀਆਂ ਨਦੀਆਂ ਹੈਗੀਆਂ, ਨਾਲੇ ਹੈਗੇ ਆ, ਡਰੇਨਾਂ ਹੈਗੀਆਂ, ਇਹਨਾਂ ਨੂੰ ਸਾਫ਼ ਕਰਨ ਵਾਸਤੇ ਬਕਾਇਦਾ ਜਿਹੜਾ ਡਰੇਨੇਜ ਡਿਪਾਰਟਮੈਂਟ ਹੈ, ਜਿਹੜਾ ਜਲ ਸਰੋਤ ਮੰਤਰਾਲਾ ਹੈਗਾ, ਉਹ ਪੂਰੇ ਪੈਸੇ ਜਾਰੀ ਕਰਦਾ ਹੈਗਾ ਸਫਾਈ ਵਾਸਤੇ। ਕਾਗਜ਼ਾਂ 'ਚ ਰਹਿ ਜਾਂਦਾ ਇਹ, ਅਫਸਰਸ਼ਾਹੀ ਰਲ ਕੇ ਤੇ ਜਿਹੜੇ ਸਿਆਸਤਦਾਨ ਰਲ ਕੇ ਉਹਦੇ ਨਾਲ ਸਾਰਾ ਘਪਲਾ ਕਰ ਦਿੰਦੇ, ਹੇਰਾਫੇਰੀ ਕਰ ਦਿੰਦੇ ਹੈਗੇ ਆ। ਸੋ ਇਹ ਜਿਹੜੇ ਇਮਾਨਦਾਰੀ ਨਾਲ ਲੋਕਾਂ ਦੇ ਦੁੱਖ ਤਕਲੀਫ ਨੂੰ ਧਿਆਨ 'ਚ ਰੱਖ ਕੇ ਇਹ ਸਾਰੇ ਫੰਡਾਂ ਦੀ ਵਰਤੋਂ ਕਰਕੇ ਸਾਰੇ ਨਦੀਆਂ ਨਾਲੇ ਤੇ ਸਾਰੇ ਡਰੇਨਾਂ ਵਗੈਰਾ ਜੋ ਪੰਜਾਬ 'ਚ ਹੈਗੀਆਂ, ਉਹ ਉਹਨਾਂ ਦੀ ਸਫਾਈ ਹੋਣੀ ਚਾਹੀਦੀ ਹੈਗੀ ਹੈ ਤਾਂ ਜੋ ਪਾਣੀ ਦਾ ਫ੍ਰੀ ਫਲੋ ਜਿਹੜਾ ਹੈਗਾ ਉਹ ਜਾ ਸਕੇ ਤੇ ਉਹਨਾਂ ਨੂੰ ਡਾਫ ਲੱਗ ਕੇ ਉਹ ਖੇਤਾਂ ਨੂੰ ਜਾਂ ਫਸਲਾਂ ਨੂੰ ਜਾਂ ਘਰਾਂ ਨੂੰ ਜਾਂ ਮਨੁੱਖੀ ਜਾਨਾਂ ਦਾ ਔਖਾ ਨਾ ਬਣ ਸਕੇ ਜੀ। ਘੱਗਰ ਜਿਹੜੀ ਕਿ ਸਾਨੂੰ ਪੰਜਾਬ ਨੂੰ ਤਬਾਹ ਜ਼ਿਆਦਾ ਕਰਦੀ, ਹਰਿਆਣੇ ਦਾ ਕੋਈ ਨੁਕਸਾਨ ਨਹੀਂ ਕਰਦੀ ਕਿਉਂਕਿ ਕੌਸ਼ਲਿਆ ਡੈਮ ਤੱਕ ਉਹ ਤੋਂ ਆਉਣ ਦੀ ਥੋੜ੍ਹਾ ਜਿਹਾ ਰਸਤਾ ਹੈਗਾ ਹੈ। ਬਾਕੀ ਪੰਜਾਬ ਤਾਂ 150-200 ਕਿਲੋਮੀਟਰ ਜਾਂਦੀ ਹੈਗੀ ਲਹਿਰੇ ਗਾਗੇ ਤੱਕ ਤੇ ਇਸ ਕਰਕੇ ਪੰਜਾਬ ਦਾ ਨੁਕਸਾਨ ਹੁੰਦਾ, ਆਰਥਿਕਤਾ ਤਬਾਹ ਹੁੰਦੀ ਹੈ ਤੇ ਜ਼ਿੰਦਗੀਆਂ ਤਬਾਹ ਹੁੰਦੀਆਂ ਨੇ, ਜ਼ਿੰਦਗੀਆਂ 10-10 ਸਾਲ ਪਿੱਛੇ ਪੈ ਜਾਂਦੀਆਂ ਨੇ।
ਜੀ।
ਸੋ ਮੈਂ ਕੋਸ਼ਿਸ਼ ਕਰੂੰਗਾ ਕਿ ਜਿਹੜਾ ਵੀ ਸਰੋਤ ਹੈਗਾ ਇਹਨੂੰ ਹੱਲ ਕਰਨ ਵਾਸਤੇ, ਚਾਹੇ ਉਹ ਸੁਪਰੀਮ ਕੋਰਟ ਹੈ ਜੇ ਉੱਥੇ ਕੋਈ ਰਿਲੀਫ ਮਿਲਦੀ ਤਾਂ, ਚਾਹੇ ਉਹ ਹਰਿਆਣਾ ਸਰਕਾਰ ਹੈ ਜੇ ਉੱਥੇ ਕੋਈ ਉਹ ਗੱਲਬਾਤ ਦੇ ਟੇਬਲ ਤੇ ਆਉਂਦੇ ਤਾਂ, ਕੋਈ ਨਾ ਕੋਈ ਹੱਲ ਲੱਭ ਕੇ ਇਸ ਘੱਗਰ ਦਾ ਪੱਕਾ ਜਿਹੜਾ ਨਿਦਾਨ ਉਹ ਕੀਤਾ ਜਾਵੇ।
ਜੀ।
ਸੋ ਤੁਸੀਂ ਵੀ ਦੇਖੋ ਸਰਕਾਰ ਦੇ ਉੱਤੇ ਸਵਾਲ ਖੜੇ ਕਰ ਰਹੇ ਹੋ, ਬਣਦੇ ਵੀ ਨਹੀਂ ਕਿਉਂਕਿ ਪ੍ਰਬੰਧ ਨਹੀਂ ਕੀਤੇ ਲੋਕ ਕਹਿੰਦੇ ਨੇ, ਪਰ ਦੂਜੇ ਪਾਸੇ ਉਹਨਾਂ ਦੇ ਆਪਣੇ ਹੀ ਵਿਧਾਇਕ ਪਠਾਨ ਮਾਜਰਾ ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਹੈ ਕਿਉਂਕਿ ਉਹ ਵੀ ਸਰਕਾਰ ਨੂੰ ਬੋਲਦੇ ਹੋਏ ਨਜ਼ਰ ਆਏ ਸੀ। ਉਹਨਾਂ ਕਿਹਾ ਕਿ ਵੋਟਾਂ ਸਾਨੂੰ ਲੋਕਾਂ ਨੇ ਪਾਣੀ, ਲੋਕਾਂ 'ਚ ਅਸੀਂ ਵਿਚਰਨਾ, ਪਰ ਸਰਕਾਰ ਪ੍ਰਬੰਧ ਨਹੀਂ ਕਰ ਰਹੀ ਜੀ।
ਨਹੀਂ, 3 ਸਾਲ ਤੋਂ ਪਠਾਨ ਮਾਜਰਾ ਸਾਹਿਬ ਇੱਥੇ ਸੀਗੇ। 3 ਸਾਲ ਤੋਂ ਉਹਨਾਂ ਨੇ ਜੋ ਉਹਨਾਂ ਦੇ ਹਲਕੇ ਦੇ ਕਾਰਗੁਜ਼ਾਰੀ ਹੈ, ਬੱਚਾ ਬੱਚਾ ਵਾਕਫ ਹੈ। ਉਹਨੇ ਕਿੰਨੇ ਕੁ ਵਿਕਾਸ ਕਾਰਜ ਕਰਾਏ, ਕਿੰਨੇ ਕੁ ਸੜਕਾਂ, ਕਿੰਨੀਆਂ ਕੁ ਪੁਲੀਆਂ, ਕਿੰਨੇ ਕੁ ਉਹਨਾਂ ਨੇ ਦੂਜੇ ਬਾਕੀ ਜਿਹੜੇ ਕੰਮ ਸੀ ਵਿਕਾਸ ਦੇ ਕਰਾਏ ਹੈ। ਹੁਣ ਇੱਕ ਜੋ ਦਿਖ ਰਿਹਾ ਕਿ ਸਰਕਾਰ ਜਾਣ ਵਾਲੀ ਹੈਗੀ ਹੈ, ਤਾਂ ਆਪਣੇ ਆਪ ਨੂੰ ਸੇਫ ਕਰਨ ਵਾਸਤੇ ਤੇ ਲੋਕਾਂ ਦੇ ਰੋਹ ਤੋਂ ਬਚਾਉਣ ਵਾਸਤੇ ਜਿਹੜਾ ਬਿਆਨ ਹੈ, ਮੈਂ ਬਿਲਕੁਲ ਯਕੀਨ ਕਰਨ ਨੂੰ ਤਿਆਰ ਨਹੀਂ। ਚਾਹੇ ਗੁਰਲਾਲ ਘਨੌਰ ਦੇਵੇ ਬਿਆਨ, ਚਾਹੇ ਦੇਵੇ ਪਠਾਨ ਮਾਜਰਾ ਸਾਹਿਬ ਦੇਣ, ਚਾਹੇ ਦੇਵੇ ਉਹ ਮਤਲਬ ਸਮਾਣੇ ਦਾ MLA ਚੇਤਨ ਜੋੜੇ ਮਾਜਰਾ, ਇਹਨਾਂ ਦੇ 9 ਦੇ 9 MLA ਨੇ ਜੋ ਪਿਛਲੇ 3 ਸਾਲਾਂ 'ਚ ਜਿਹਨਾਂ ਦੀ ਉਹਦੀ ਕਾਰਗੁਜ਼ਾਰੀ ਰਹੀ ਹੈ ਔਰ ਜਿਹਨਾਂ ਨੇ ਮਾਫੀਆ ਰਾਜ ਚਲਾਇਆ ਹੈਗਾ, ਅਸੀਂ ਪੰਜਾਬ ਦੇ ਲੋਕ ਬੱਚਾ ਬੱਚਾ ਜਾਣਦਾ ਹੈਗਾ, ਘਨੌਰ ਦੇ ਵੀ ਜਾਣਦੇ ਆ, ਸਮਾਣੇ ਦੇ ਵੀ ਜਾਣਦੇ ਆ ਔਰ ਸਨੌਰ ਦੇ ਵੀ ਜਾਣਦੇ ਹੈਗੇ। ਸੋ ਮੈਨੂੰ ਉਹਨਾਂ ਜੋ ਕਹਿ ਰਹੇ ਨੇ ਨਾ, ਉਹਦੇ ਪਿੱਛੇ ਮੈਨੂੰ ਲੱਗਦਾ ਕਿ ਉਹ ਕੋਈ ਇਮਾਨਦਾਰੀ ਨਹੀਂ ਲੱਗਦੀ, ਕੋਈ ਨਾ ਕੋਈ ਨਾ ਸਕੀਮ ਲੱਗਦੀ ਹੈਗੀ।
ਜੀ ਜੀ।
ਸੋ ਮੈਂ ਬਿਲਕੁਲ ਮੰਨਣ ਨੂੰ ਤਿਆਰ ਨਹੀਂ ਕਿ ਉਹ ਜੋ ਕਹਿ ਰਹੇ ਢਿੱਡੋਂ ਕਹਿ ਰਹੇ ਨੇ ਜਾਂ ਉਹ ਇੱਕ ਆਪਣੇ ਵਾਸਤੇ ਨੈਕਸਟ ਪੋਜੀਸ਼ਨਿੰਗ ਕਰ ਰਹੇ ਆ, ਅਗਲੀ ਪੋਜੀਸ਼ਨਿੰਗ ਕਰਦੇ ਪਏ।
ਸੋ ਆਖਰੀ ਸਵਾਲ ਲਊਂਗਾ, ਰਵਨੀਤ ਬਿੱਟੂ ਦਾ ਕੱਲ ਪਰਸੋਂ ਇੱਕ ਬਿਆਨ ਆਇਆ ਸੀ, ਉਹਨਾਂ ਕਹਿਣਾ ਸੀ ਕਿ ਜਦੋਂ ਹਰਿਆਣਾ ਪਾਣੀ ਮੰਗਦਾ ਸੀ ਪੀਣ ਨੂੰ, ਤੁਸੀਂ ਦਿੱਤਾ ਨਹੀਂ, ਤਾਂ ਇਹ ਹਾਲਾਤ ਹੋਏ ਨੇ। ਕੀ ਲੱਗਦਾ ਜਿੱਥੇ ਸੀਐਮ ਸੈਣੀ ਵੱਲੋਂ ਚਿੱਠੀ ਵੀ ਲਿਖੀ ਗਈ ਸੀ ਮਾਨ ਸਾਹਿਬ ਨੂੰ ਵੀ ਅਸੀਂ ਮਦਦ ਲਈ ਨਾਲ ਖੜੇ, ਪਰ ਅੱਜ ਕਿੱਥੇ ਖੜਾ ਜੀ? ਹੋਰ ਸੂਬੇ ਪਾਣੀ ਬਾਰੇ ਸਾਰੇ ਅੱਗੇ ਆ ਜਾਂਦੇ ਨੇ ਜੀ।
ਬਿਲਕੁਲ ਜੀ ਬਿਲਕੁਲ, ਜਿਹੜਾ ਪੰਜਾਬ ਹੈ, ਪੰਜਾਬ ਰਿਪੇਰੀਅਨ ਰਾਜ ਹੈ। ਅਸੀਂ ਸਤਲੁਜ, ਰਾਵੀ, ਬਿਆਸ ਦੇ ਅਸੀਂ ਰਿਪੇਰੀਅਨ ਰਾਜ ਹੈਗੇ ਆ। ਸਾਡਾ ਹੱਕ ਬਣਦਾ, ਪਹਿਲਾ ਹੱਕ ਬਣਦਾ ਹੈਗਾ, ਦੁਨੀਆ ਭਰ ਦਾ ਅਸੂਲ ਹੈ, ਕੌਮਾਂਤਰੀ ਅਸੂਲ ਹੈਗਾ। ਸੰਵਿਧਾਨ ਕਹਿੰਦਾ ਕਿ ਜਿਹੜੇ ਅੰਤਰਰਾਜੀ ਦਰਿਆ ਹੈ ਉਹਨਾਂ ਦਾ ਪਾਣੀ ਤਾਂ ਵੰਡਿਆ ਜਾ ਸਕਦਾ, ਪਰ ਜਿਹੜੇ ਇੱਕੋ ਰਾਜ 'ਚ ਨਿਕਲਦੇ, ਇੱਕੋ ਰਾਜ 'ਚ ਵੜਦੇ ਹੈਗੇ ਆ। ਜੇ ਮੈਂ ਤੁਹਾਨੂੰ ਦੱਸਦਾ, ਥੋੜ੍ਹੀ ਜਿਹੀ ਡਿਟੇਲ ਦੱਸ ਦਿੰਦਾ ਕਿ ਸਾਡੇ ਕੋਲ ਤਿੰਨ ਦਰਿਆ ਨੇ, ਰਾਵੀ, ਸਤਲੁਜ, ਬਿਆਸ।
ਜੀ
ਰਾਵੀ ਵਾਸਤੇ ਅੱਪਰ ਰਿਪੇਰੀਅਨ ਰਾਜ ਕਸ਼ਮੀਰ ਹੈ, ਰਾਜ ਹਰਿਆਣੇ ਵਾਸਤੇ ਰਿਪੇਰੀਅਨ ਰਾਜ ਹੈਗਾ।
ਜੀ।
ਉੱਪਰ ਉੱਪਰ ਨਿਕਲਦੀ ਹੈ ਤੇ ਪੰਜਾਬ ਨੂੰ ਟੱਚ ਨਹੀਂ ਕਰਦੀ, ਸਾਡਾ ਰਾਈਟ ਨਹੀਂ ਹੈਗਾ।
ਹੂੰ ਜੀ
ਪਰ ਜਿਹੜੇ ਸਾਡੇ ਤਿੰਨ ਦਰਿਆ ਹੈਗੇ, ਇਹ ਸੈਂਟਰ ਦੀਆਂ ਵੱਖ-ਵੱਖ ਸਰਕਾਰਾਂ ਨੇ, ਕੋਈ ਮਰਜ਼ੀ ਪਾਰਟੀ ਸਰਕਾਰ ਰਹੀ ਹੋਵੇ, ਇੰਨਾ ਸਾਰਾ ਪਾਣੀ ਲੁੱਟਿਆ ਹੈਗਾ। 76% ਪਾਣੀ ਪੰਜਾਬ ਦਾ ਲੁੱਟ ਕੇ ਸਾਨੂੰ 16 ਲੱਖ ਟਿਊਬਵੈੱਲ ਲਾ ਕੇ ਖੇਤੀ ਕਰਨੀ ਪੈ ਰਹੀ ਹੈ। ਅਸੀਂ ਆਪਣੀ ਧਰਤੀ ਹੇਠਲਾ ਪਾਣੀ ਮੁਕਾ ਲਿਆ, ਅਸੀਂ ਖਤਮ ਹੋ ਗਿਆ ਸੀ, ਬੰਜਰ ਬਣਨ ਜਾ ਰਹੇ ਹੈਗੇ ਆ।
ਹੂੰ
ਇਹ ਸਭ ਕੁਝ ਸਾਡਾ ਪੰਜਾਬ ਨਾਲ ਧੱਕਾ ਹੋਇਆ ਹੈਗਾ। ਹੁਣ ਪਤਾ ਲੱਗਦਾ ਕਿ ਰਿਪੇਰੀਅਨ ਰਾਜ ਕੀ ਹੁੰਦਾ, ਜਦੋਂ ਪੰਜਾਬ ਸਾਰਾ ਹੜ੍ਹਾਂ ਡੁੱਬਿਆ ਪਿਆ।
ਹੂੰ
ਜਿਸ ਜਿਸ ਰਸਤੇ ਦਰਿਆ ਨਿਕਲਦਾ, ਮਾਰ ਵੀ ਉਹੀ ਝੱਲਦਾ, ਹਜ਼ਾਰਾਂ ਏਕੜ ਜ਼ਮੀਨ, ਲੱਖਾਂ ਏਕੜ ਜ਼ਮੀਨ ਉਹਦੀ ਮਲਦਾ ਹੈਗਾ, ਪਸ਼ੂ ਧਨ ਦਾ, ਮਨੁੱਖੀ ਜਾਨਾਂ ਦਾ, ਫਸਲਾਂ ਦਾ, ਆਰਥਿਕ ਤਬਾਹ ਉਸ ਰਾਜ ਦੀ ਹੁੰਦੀ ਹੈ। ਅੱਜ ਹਰਿਆਣੇ ਨੂੰ ਫਰਕ ਨਹੀਂ ਪੈਂਦਾ, ਰਾਜਸਥਾਨ ਨੂੰ ਫਰਕ ਨਹੀਂ ਪੈਂਦਾ, ਪੰਜਾਬ ਡੁੱਬਿਆ ਪਿਆ ਸਾਰਾ।
ਹੂੰ।
ਸੋ ਸਾਡਾ ਰਿਪੇਰੀਅਨ ਰਾਜ ਆ, ਸਾਡਾ ਰਿਪੇਰੀਅਨ ਹੱਕ ਹੈ ਪੰਜਾਬ ਦੇ ਪਾਣੀਆਂ ਤੇ, ਸਾਨੂੰ ਤਾਂ ਮੁਆਵਜ਼ਾ ਮਿਲਣਾ ਚਾਹੀਦਾ, ਸਿੱਧੀ ਜਿਹੀ ਗੱਲ ਹੈ।
ਧੰਨਵਾਦ
ਹਰਿਆਣਾ ਵੀ ਦੇਵੇ, ਰਾਜਸਥਾਨ ਵੀ ਦੇਵੇ, ਦਿੱਲੀ ਵੀ ਦੇਵੇ।
ਜੀ, ਸ਼ੁਕਰੀਆ ਜੀ।
ਓਕੇ।
ਸੋ ਸਾਡੇ ਨਾਲ ਪਾਰਲੀਮੈਂਟ ਮੈਂਬਰ ਸੀਗੇ ਡਾਕਟਰ ਧਰਮਵੀਰ ਗਾਂਧੀ ਵੱਲੋਂ ਜਿੱਥੇ ਬੇਬਾਕੀ ਦੇ ਨਾਲ ਕਈ ਸਵਾਲ ਖੜੇ ਕੀਤੇ ਗਏ ਨੇ। ਉਹਨੇ ਕਿਹਾ ਕਿ ਮੈਂ ਲਗਾਤਾਰ, ਤੁਸੀਂ ਦੇਖ ਸਕਦੇ ਹੋ ਪਾਣੀ ਦੇ ਵਿੱਚ ਜਿੱਥੇ ਡਾਕਟਰ ਧਰਮਵੀਰ ਗਾਂਧੀ ਆਪ ਆਏ ਨੇ, ਉਹ ਕਹਿੰਦੇ ਮੈਂ ਲਗਾਤਾਰ ਪਾਰਲੀਮੈਂਟ ਦੇ ਵਿੱਚ ਮੁੱਦਾ ਚੱਕਦਾ ਵੀ ਰਿਹਾ ਤੇ ਮੈਂ ਇਸ ਦਾ ਪੱਕਾ ਹੱਲ ਕਰੂੰਗਾ। ਘੱਗਰ ਜੋ ਮਾਰ ਕਰਦਾ ਤੇ ਪੰਜਾਬ ਦੇ ਪਾਣੀਆਂ ਦੇ ਉੱਤੇ ਪੰਜਾਬ ਦਾ ਹੱਕ ਹੈ, ਹਾਲਾਂਕਿ ਹੋਰ ਸੂਬੇ ਕਹਿੰਦੇ ਸਾਡਾ, ਪਰ ਅੱਜ ਉਹ ਸੂਬੇ ਕਿੱਥੇ ਨੇ ਜਿੱਥੇ ਡਾਕਟਰ ਧਰਮਵੀਰ ਗਾਂਧੀ ਵੱਲੋਂ ਕੋਈ ਸਵਾਲ ਖੜੇ ਸਰਕਾਰ ਦੇ ਉੱਤੇ ਵੀ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹਦਾ ਪੱਕਾ ਹੱਲ ਹੋਣਾ ਚਾਹੀਦਾ ਤਾਂ ਜੋ ਘੱਗਰ ਦੀ ਮਾਰ ਹੇਠ ਜੋ ਕਿਸਾਨਾਂ ਦੀ ਫਸਲ ਖਰਾਬ ਹੁੰਦੀ ਹੈ, ਉਹਦਾ ਕੋਈ ਪੱਕਾ ਹੱਲ ਨਿਕਲ ਸਕੇ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।